ਡਾਕਟਰ ਐਸਪੀ ਸਿੰਘ ਓਬਰਾਏ ਵੱਲੋਂ, ਜਿਹੜੇ ਕਿ ਉੱਘੇ ਸਮਾਜ ਸੇਵੀ ਨੇ, ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੀ ਟੀਮ ਪਟਿਆਲਾ ਜ਼ਿਲ੍ਹਾ ਵੱਲੋਂ ਅੱਜ ਪਟਿਆਲਾ ਸ਼ਹਿਰ ਦੇ ਹੜ੍ਹ ਪੀੜਤ ਏਰੀਏ, ਜਿੱਥੇ ਹੜ੍ਹਾਂ ਨੇ ਬਹੁਤ ਤਬਾਹੀ ਮਚਾਈ ਸੀ, ਇੱਥੇ ਪਹਿਲਾਂ ਆਪਣੀ ਸਰਬੱਤ ਦੇ ਭਲੇ ਟੀਮ ਰਾਸ਼ਨ ਵੰਡ ਕੇ ਗਈ ਹੈ, ਹੋਰ ਬਹੁਤ ਸਮਾਨ ਵੰਡ ਕੇ ਗਈ ਹੈ। ਤੇ ਅੱਜ ਜੇ ਇਹਨਾਂ ਦੇ ਉਦੋਂ ਬਰਸਾਤ 'ਚ ਸਾਰੇ ਬਿਸਤਰੇ ਬੁਸਤਰੇ ਟੋਟਲ ਭਿੱਜ ਚੁੱਕੇ ਸੀ। ਕੜਾਕੇ ਦੀ ਠੰਡ ਨੂੰ ਮੁੱਖ ਰੱਖਦੇ ਹੋਏ ਟਰੱਸਟ ਵੱਲੋਂ ਸਾਰੇ ਪੰਜਾਬ 'ਚ ਹੀ ਵੈਸੇ ਤਾਂ ਕੰਬਲ ਵੰਡੇ ਜਾ ਰਹੇ, ਹਰਿਆਣਾ 'ਚ ਵੰਡੇ ਜਾ ਰਹੇ, ਜਿਵੇਂ ਝੱਜਰ, ਜੀਂਦ, ਅ, ਕੈਥਲ, ਅ, ਬਠਿੰਡਾ, ਤਰਨਤਾਰਨ, ਤਰਨਤਾਰਨ ਸਿਟੀ, ਅ, ਰੋਪੜ, ਮੋਹਾਲੀ ਤੇ ਬਠਿੰਡਾ ਆਦਿ ਸਾਰੇ ਜ਼ਿਲ੍ਹਿਆਂ 'ਚ ਅਸੀਂ ਜਿੱਥੇ ਜਿੱਥੇ ਡਿਮਾਂਡ ਆਈ ਹੈ, ਇਹ ਕੜਾਕੇਦਾਰ ਠੰਡ ਨੂੰ ਮੁੱਖ ਰੱਖਦੇ ਹੋਏ ਲੋੜਵੰਦ ਲੋਕਾਂ ਵਾਸਤੇ ਕੰਬਲ ਵੰਡੇ ਜਾ ਰਹੇ ਹੈ, ਜਿਹੜੇ ਚਾਲੀ ਹਜ਼ਾਰ ਦੇ ਕਰੀਬ ਅਸੀਂ ਕੰਬਲ ਇਕੱਠੇ ਖਰੀਦੇ ਹੈ। ਤੇ ਅੱਜ ਅਸੀਂ ਪਟਿਆਲੇ ਸ਼ਹਿਰ ਦੇ ਏਰੀਏ 'ਚ ਝੁੱਗੀ ਝੌਂਪੜਿਆਂ, ਜਿੱਥੇ ਪਾਣੀ ਆਇਆ ਸੀ ਹੜ੍ਹ ਦਾ, ਨਦੀ ਦੇ ਕੰਢੇ ਕਲੋਨੀ ਹੈ, ਉਹ ਲੋੜਵੰਦਾਂ ਨੂੰ ਕੰਬਲ ਵਾਸਤੇ ਸਾ- ਕੰਬਲ ਵੰਡਣ ਵਾਸਤੇ ਸਾਡੀ ਟੀਮ ਆਈ ਹੈ, ਜੋ ਅਸੀਂ ਕਰੀਬ ਪੰਜ ਸੌ ਕੰਬਲਾਂ 'ਚ ਵੰਡ ਕੇ ਜਾਵਾਂਗੇ। ਇਕੱਲੇ ਇਕੱਲੇ ਘਰ ਜਾ ਕੇ, ਇਕੱਲੀ ਇਕੱਲੀ ਝੌਂਪੜੀ ਜਾ ਕੇ ਸ਼ਨਾਖਤ ਕਰਕੇ ਜਿਹੜੇ ਲੋੜਵੰਦ ਹੈ ਉਹਨੂੰ ਇਹ ਕੰਬਲ ਵੰਡੇ ਜਾਣਗੇ। ਤੇ ਇਹ ਡਾਕਟਰ ਐਸਪੀ ਸਿੰਘ ਓਬਰਾਏ ਵੱਲੋਂ, ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਬੜਾ ਵੱਡਾ ਮਹਾਨ ਉਪਰਾਲਾ ਹੈ ਇਸ ਕੜਾਕੇ ਦੀ ਠੰਡ 'ਚ। ਅੱਜ ਮੇਰਾ ਖਿਆਲ ਦਸ ਦਿਨਾਂ ਬਾਅਦ ਥੋੜ੍ਹਾ ਸੂਰਜ ਨਜ਼ਰ ਆਇਆ ਹੈ। ਸੱਤ ਡਿਗਰੀ, ਪੰਜ ਡਿਗਰੀ ਤੱਕ ਟੈਂਪਰੇਚਰ ਹੈ। ਇਸ ਇਸ ਠੰਡ ਦੇ ਵਿੱਚ ਇਹ- ਇਹਨਾਂ ਵਾਸਤੇ, ਗਰੀਬਾਂ ਵਾਸਤੇ ਬਹੁਤ ਵਧੀਆ ਉਪਰਾਲਾ ਡਾਕਟਰ ਐਸਪੀ ਸਿੰਘ ਓਬਰਾਏ ਦਾ। ਤੋ ਮੈਂ ਇਹ ਸਾਰੀ ਟੀਮ ਸਾਡੀ ਅੱਜ ਦਫ਼ਤਰ 'ਚੋਂ ਆਈ ਹੋਈ ਹੈ ਇਸ ਕਾਰਜ ਵਾਸਤੇ, ਤੇ ਇਹ ਗਰੀਬ ਲੋਕਾਂ ਨੂੰ ਅਸੀਂ ਅ, ਕੰਬਲ ਵੰਡ ਕੇ ਇਹਨਾਂ ਨੂੰ ਥੋੜ੍ਹਾ ਨਿੱਘ ਦਾ ਅਹਿਸਾਸ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਐਸਪੀ ਓਬਰਾਏ ਸਾਹਿਬ ਦਾ ਬਹੁਤ ਤਕੜਾ ਉਪਰਾਲਾ। ਅੱਜ ਜਿੰਨੀ ਸਨੌਰ ਰੋਡ ਦੇ ਝੁੱਗੀ ਝੋਪੜੀਆਂ, ਵੱਡੀ ਸਾਹਿਬ, ਬਹੁਤ ਵੱਡੀਆਂ ਝੋਪੜੀਆਂ ਉਰੇ, ਜਿਹੜੇ ਵਿਚਾਰੇ ਗਰੀਬ ਠੰਡ 'ਚ, ਉਹਨਾਂ ਨੂੰ ਅੱਜ ਕੰਬਲ ਵੰਡੇ ਗਏ। ਬਹੁਤ ਬੜੀ ਓਬਰਾਏ ਸਾਹਿਬ ਦਾ ਸਹਿਯੋਗ ਆ। ਇਹਨਾਂ ਨੂੰ ਪਹਿਲਾਂ ਅਸੀਂ ਫਲੱਡ 'ਚ ਰਾਸ਼ਨ ਵੀ ਦਿੱਤਾ ਉਰੇ। ਬਹੁਤ ਸਹਾਇਤਾ ਮਤਲਬ ਓਬਰਾਏ ਸਾਹਿਬ ਵੱਲੋਂ ਆ ਰਹੀ ਆ, ਇਹਨਾਂ ਨੂੰ ਦਿੱਤੀ ਜਾ ਰਹੀ ਹੈ। ਜੇ ਲੋੜ ਪੈਣ ਤੇ ਹੋਰ ਵੀ ਅਸੀਂ ਜਿੱਥੇ ਲੋੜ ਪਵੇਗੀ ਉੱਥੇ ਵੰਡਾਂਗੇ। ਤੇ ਬਹੁਤ ਧੰਨਵਾਦ ਓਬਰਾਏ ਸਾਹਿਬ ਦਾ।